ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਆਪਣੇ ਸੱਜਣ ਵੀਰ ਜਾਣਦੇ ਆ, ਠੀਕ ਆ ਜੀ। ਵੀਰ ਵਪਾਰ ਮਾਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਲਿਆਉਂਦਾ ਤੇ ਲਿਆ ਕੇ ਸੇਲ ਕਰਦਾ, ਵਪਾਰ ਦਾ ਕੰਮ ਆ। ਅੱਜ ਵੀ ਇਸ ਵੀਡੀਓ ਦੇ ਵਿੱਚ ਤਕਰੀਬਨ ਤੁਹਾਨੂੰ ਕੋਈ ਛੇ ਪੰਜ ਛੇ ਨਗ ਆਪਾਂ ਦਿਖਾਉਣੇ ਆ। ਟੋਟਲ ਕੋਈ ਤਿੰਨ ਤੋਂ ਚਾਰ ਵਹਿੜਾਂ, ਦੋ ਕੋਈ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਿਆਂਗੇ। ਮਾਲ ਸੋਇਆ ਸਵਾਇਆ ਵੀ ਆ, ਵਿੱਚ ਕੁਝ ਕੁ ਨਗ ਜਿਵੇਂ ਤੋਕੜ ਵੀ ਦਿਖਾ ਦਿਆਂਗੇ, ਠੀਕ ਆ। ਸੋ ਪੰਜ ਛੇ ਪਸ਼ੂ ਆ, ਪੰਜਾਂ ਛੇਆਂ ਦੀ ਪੂਰੀ ਡਿਟੇਲ ਤੁਹਾਨੂੰ ਮਿਲੂਗੀ ਇਸ ਵੀਡੀਓ ਦੇ ਵਿੱਚ। ਸਰਹਾਲੀ ਤੋਂ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਪਿੰਡ ਬੁਰਜ ਨੱਥੂ ਕੇ, ਪੱਟੀ ਬਿਲਕੁਲ ਲਾਗੇ ਆ। ਅੱਜ ਤਰੀਕ ਸੱਤ ਦਸੰਬਰ ਤੇ ਸਮਾਂ ਮਾਰਨਿੰਗ ਦੇ ਕੋਈ ਨੌਂ ਕੁ ਵਜੇ ਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰਦੇ ਆ, ਜਿਹੜੇ ਪਸ਼ੂ ਦੋਸਤੋ ਦੁੱਧ ਤੇ ਚੱਲਣ ਡਏ ਆ, ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਜਿਹੜੀ ਕੋਈ ਅਵੈੜ ਜਾਂ ਕੋਈ ਵੀ ਪਸ਼ੂ ਆਪਾਂ ਗੱਭਣ ਦਿਖਾਉਣੇ ਆ, ਕੋਈ ਤਿੱਪ ਕੇ ਚਾਰੇ ਥਣਾਂ ਦੀ ਤਸੱਲੀ ਉਹ ਕਰਕੇ ਲੈ ਕੇ ਜਾਓ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਕੁਲਦੀਪ, ਸਤਿ ਸ੍ਰੀ ਅਕਾਲ ਭਰਾ।
ਅੱਛਾ ਸੰਧੂ।
ਹੋਰ ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਬੜੀ ਕਿਰਪਾ ਮਾਲਕ ਦੀ। ਤੁਸੀਂ ਸੁਣਾਓ ਠੀਕ ਠਾਕ?
ਓਕੇ, ਬਹੁਤ ਵਧੀਆ ਕੁਲਦੀਪ ਸਿੰਘ, ਠੀਕ ਠਾਕ ਮਹਾਰਾਜ। ਲੈ ਵੀ ਕੁਲਦੀਪ, ਅੱਜ ਮਾਲ ਜਿਵੇਂ ਆਪਾਂ ਪਸ਼ੂਆਂ ਦੀ ਗੱਲ ਕੀਤੀ, ਤਕਰੀਬਨ ਕੋਈ ਪੰਜ ਛੇ ਕੁ ਨਾਗ ਹੈਗੇ ਆ।
ਹਾਂਜੀ, ਛੇ ਆ, ਚਾਰ ਵਹਿੜਾਂ ਤੇ ਦੋ ਮੱਝਾਂ, ਦੋਵੇਂ ਸੂਈਆਂ ਤਾਜ਼ੀਆਂ।
ਠੀਕ ਆ ਵੀਰੇ। ਮਾਲ ਸੋਇਆ ਸਵਾਇਆ ਕਿ ਵਿੱਚੋਂ ਕੋਈ ਗੱਭਣ ਵੀ ਆ?
ਨਹੀਂ ਨਹੀਂ, ਸਾਰੇ ਸੂਈ ਇੱਕੋ ਗੱਭਣ ਆ।
ਇੱਕ ਹੀ ਗੱਭਣ ਬੈੜ ਆ, ਬਾਕੀ ਤਕਰੀਬਨ ਕੋਈ ਤੋਕੜ ਤਾਕੜ ਵੀ ਨਾਗ ਹੈਗੇ ਆ।
ਹਾਂ, ਸ਼ਾਹੀ ਵਾਲ ਵੈੜ ਇੱਕੋ ਗੱਭਣ। ਹਾਂ, ਦੋ ਤੋਕੜਾਂ ਗਈਆਂ।
ਠੀਕ ਆ ਜੀ,
ਇਹਦਾ ਬੱਚਾ ਮਰ ਗਿਆ ਵਾ, ਇਹ ਸੂਈ ਹੋਊਗੀ ਉਹ ਪੰਜੀਆਂ ਦਿਨਾਂ ਦੀ ਮਹੀਨੇ ਦੀ ਲਾ ਲੇ।
ਠੀਕ ਆ,
ਵੀਡੀਓ ਆਪਣੇ ਤੋਂ ਹੈਗੀ ਆ ਬਣੀ ਇਹਦੀ ਜਦੋਂ ਆਈ ਆ, ਪਰਸੋਂ ਲਈ ਤੇ ਪਰਸੋਂ ਆਉਂਦੀ ਆ, ਮਰ ਗਿਆ।
ਠੀਕ ਆ, ਠੀਕ ਆ, ਠੀਕ ਆ। ਬੱਚਾ ਮਰ ਗਿਆ ਹਨਾ।
ਹਾਂ, ਤਾਂ ਡਿੰਗੀ ਜਾਂਦੀ ਆ।
ਠੀਕ ਆ, ਠੀਕ ਆ। ਹੇਰਵਾ ਕੀਤਾ ਹੈ।
ਹਾਂ ਹਾਂ
ਤੇ ਮੱਝਾਂ ਦੋਵੇਂ ਸੂਈਆਂ ਤਾਜ਼ੀਆਂ ਹੀ ਆ।
ਹਾਂ, ਮੱਝਾਂ ਤੂੰ ਸੂਈਆਂ ਤਾਂ ਆਇਆ ਕਿਤੇ ਰਾਤ ਸੂਈ ਆ ਤੇ ਇੱਕ ਨੂੰ ਹੋ ਗਏ ਪੰਜ ਛੇ ਦਿਨ ਸੂਈ ਨੂੰ।
ਠੀਕ ਆ, ਠੀਕ ਆ।
ਹਾਂਜੀ, ਆ ਇੱਥੋਂ ਹੀ ਕਰ ਲੈਨੇ।
ਸ਼ੁਰੂਆਤ ਇੱਥੋਂ ਹੀ ਕਰ ਲਾ ਕੁਲਦੀਪ। ਪਹਿਲੇ ਨੰਬਰ ਤੇ ਆਪਣੇ ਕੋਲ ਵੈੜ ਆ ਗਈ ਆ, ਕ੍ਰੋਸ ਅੰਗ ਬਰੀਡ ਦੇ ਵਿੱਚ ਆ।
ਹਾਂਜੀ
ਤੇ ਇਹਦਾ ਬੱਚਾ ਤੁਸੀਂ ਦ- ਦੱਸਿਆ ਪਰਸੋਂ ਮਰਿਆ।
ਹਾਂ, ਦੁੱਧ ਅੱਠ ਕਿਲੋ ਆਉਣਾ।
ਕਿੰਨਾ ਦੁੱਧ ਹੈ ਇਸ ਵਕਤ?
ਦੁੱਧ ਦਾ ਵਾਧੀ ਤੇ ਘਟ ਗਈ, ਤੈਨੂੰ ਪਤਾ ਡਿੰਗ ਨਹੀਂ ਹੁੰਦੀ।
ਅੱਠ ਕਿਲੋ ਦੁੱਧ ਆ। ਠੀਕ ਆ। ਸੂਆ ਕਿੰਨਵਾਂ ਹੋ ਗਈ ਹੈ?
ਸੂਆ ਦੂਜਾ।
ਦੂਜਾ ਸੂਆ।
ਹਾਂ,
ਲਓ ਜੀ, ਦੂਜਾ ਸੂਆ, ਠੀਕ ਆ ਜੀ। ਅੱਠ ਕਿਲੋ ਦੁੱਧ ਹੁਣ ਮਤਲਬ ਜਿਹੜਾ ਚਵਾ ਦਾਂਗੇ ਉਹ ਅੱਠ ਕਿਲੋ ਆ।
ਅੱਠ ਕਿਲੋ।
ਲਓ ਜੀ, ਹੁਣ ਜਿਹੜਾ ਅੱਠ ਕਿਲੋ ਦੁੱਧ ਇਹਦੇ ਥੱਲੇ ਆ ਮੌਕੇ ਤੇ, ਠੀਕ ਆ ਜੀ।
ਹਾਂ,
ਬੱਚਾ ਇਹਦਾ ਐਕਸਪਾਇਰ ਆ, ਬੱਚਾ ਮਰ ਗਿਆ ਵਾ। ਕੱਦ ਹਾਈਟ ਦੀ ਵੱਡੀ ਆ ਵੈੜ, ਠੀਕ ਆ ਜੀ। ਬਾਕੀ ਪਲੀ ਸੰਭੀ ਪੂਰੀ ਆ। ਥੋੜਾ ਜਿਹਾ ਹੇਰਵਾ ਕੀਤਾ ਬੱਚੇ ਦੇ ਮਰਨ ਕਰਕੇ, ਥੋੜਾ ਪੱਠਾ ਡੱਕਾ ਵੀ ਮੈਨੂੰ ਲੱਗਦਾ ਘੱਟ ਹੀ ਖਾਧਾ ਇਹਨੇ।
ਬਾਕੀ ਚੋਣ ਚੂਣ ਚੋਣ ਚੂਣ ਓਕੇ ਆ।
ਠੀਕ ਆ ਵੀ।
ਹਾਂ ਹਾਂ, ਮਿਲਦੀ ਠੰਡੀ ਆ ਪਰ ਰਿੰਗੀ ਜਾਂਦੀ ਆ, ਰਿੰਗਦੀ ਜ਼ਿਆਦਾ।
ਮਿਲਦੀ ਮੁਲਦੀ ਠੰਡੀ ਆ, ਬੰਗਾ ਪੁੰਗਾ ਰਿੰਗਦੀ ਆ, ਥੋੜਾ ਬੱਚੇ ਬੁੱਚੇ ਦਾ ਕਰਕੇ ਹੋਊਗਾ ਜ਼ਿਆਦਾ ਹਨਾ।
ਹਾਂ, ਬੱਚੇ ਦਾ ਜ਼ਿਆਦਾ ਕਰਦੀ।
ਲਿਆਓ ਜੀ, ਆਹ ਦੇਖੋ। ਸੋ ਦੁੱਧ ਅੱਠ ਕਿਲੋ ਆ, ਠੀਕ ਆ ਜੀ। ਸੂਈ ਨੂੰ ਕੋਈ ਜ਼ਿਆਦਾ ਸਮੇਂ ਨਹੀਂ ਹੋਇਆ ਹੈਗਾ। ਚਲੋ ਬੱਚਾ ਹੁਣ ਨਹੀਂ ਹੈਗਾ ਗਾ ਮਗਰ।
ਬੱਚੇ ਦੀ ਆਪਣੇ ਤੋਂ ਵੀਡੀਓ ਹੈਗੀ ਆ ਨਾ, ਉਹ ਵਿਖਾ ਦਾਂਗੇ।
ਅੱਛਾ, ਆਪਣੇ ਕੋਲ ਇੱਥੇ ਤੁਹਾਡੇ ਕੋਲ ਹੀ ਮਰਿਆ ਬੱਚਾ ਕਿ ਪਿੱਛੋਂ?
ਹਾਂ ਹਾਂ, ਇੱਥੇ ਮਰਿਆ, ਇੱਥੇ ਆਣ ਕੇ ਹੀ।
ਠੀਕ ਆ। ਆਹ ਦੇਖੋ, ਲਓ ਜੀ, ਬਾਕੀ ਮਿਲ ਮਿਲਾਉਣ ਦੇ ਵਿੱਚ ਠੰਡੀ ਮਿੱਠੀ ਆ, ਠੀਕ ਆ ਜੀ, ਕੋਈ ਉਦਾਂ ਕੋਈ ਲੱਤ ਛੜਾਂ ਵਾਲੀ ਨਹੀਂ ਹੈਗੀ ਗੀ।
ਹਾਂ, ਮਿਲਣ ਚ ਠੰਡੀ ਆ, ਉਦਾਂ ਡਿੱਗੀ ਜਾਂਦੀ ਹੈ ਨਾ। ਨਾ ਨਾ ਨਾ
ਤੇ ਅੱਠ ਕਿਲੋ ਦੁੱਧ ਆ ਜਿਹੜੀ ਗੱਲ ਕਰਨ ਵਾਲੀ ਆ ਹੁਣ ਮੌਕੇ ਤੇ, ਜਿਹੜਾ ਚੋ ਲੈਣਾ ਕਿਸੇ ਭਰਾ ਨੇ ਉਹ ਅੱਠ ਕਿਲੋ ਦੁੱਧ ਆ। ਥਣਾਂ ਦੀ ਚੌਂ ਦੀ ਕੋਈ ਸਾਫ ਆ, ਕੋਈ ਬਾਤ ਘੱਟ, ਕੋਈ ਭੂਰ ਛਿੱਟਾ?
ਨਾ ਨਾ, ਓਕੇ ਓਕੇ ਹੋਊਗੀ।
ਠੀਕ ਆ ਜੀ।
ਹਾਂ,
ਬਾਕੀ ਕੁਲਦੀਪ, ਕਿਸੇ ਤੁਸੀਂ ਚਵਾਈਆਂ ਕੀਤੀਆਂ, ਕਿਸੇ ਪਸ਼ੂ ਦੀ ਕੋਈ ਧਾਰ ਦੀ ਬਾਤ ਘੱਟ, ਕੋਈ ਭੂਰ ਛਿੱਟਾ, ਦੱਸ ਦਿਓ ਪਹਿਲੇ।
ਉਹ ਉਹ ਜਿਹੜਾ ਉਹ ਪਹਿਲਾਂ ਦੱਸਾਂਗੇ ਨਾ ਆਪਾਂ।
ਠੀਕ ਆ। ਇਹਦਾ ਮੁੱਲ ਫਿਰ ਅੱਜ ਕੀ ਕਰਤਾ?
ਮੁੱਲ ਸਤਾਈ ਚ ਪਹੁੰਚ ਕਰ ਦਈਏ, ਉਹ ਤਾਂ ਤੇ ਚੱਲ ਵੱਧ ਹੀ ਤੇ ਹੁਣ ਬੱਚੇ ਦਾ ਕਰਕੇ ਐਂ ਦੀ ਪੰਜੀ ਹਜ਼ਾਰ ਦੀ ਪਹੁੰਚ ਕਰ ਦਾਂਗੇ, ਪੰਜੀ ਦੀ ਪਹੁੰਚ ਕਰ ਦਾਂਗੇ।
ਸਤਾਈ ਹਜ਼ਾਰ ਜੀ। ਠੀਕ ਆ। ਲਓ ਜੀ, ਸਤਾਈ ਹਜ਼ਾਰ ਤੇ ਹੈ ਪੰਜੀ ਹਜ਼ਾਰ ਦੀ ਸੌ ਕਿਲੋਮੀਟਰ ਤੱਕ।
ਹਾਂ, ਪੰਜੀ ਦੀ ਪਹੁੰਚ, ਹਾਂ ਸੌ ਕਿਲੋ।
ਲਓ ਜੀ, ਸੌ ਕਿਲੋਮੀਟਰ ਤੱਕ ਜਿਹੜੀ ਪਹੁੰਚ ਹੋ ਜਾਊਗੀ ਪੰਜੀ ਹਜ਼ਾਰ ਦੇ ਵਿੱਚ।
ਹਾਂ,
ਬਾਕੀ ਵੈੜ ਤੁਸੀਂ ਦੇਖ ਲਈ ਆ, ਰੰਗ ਬਾਜ ਆ, ਠੀਕ ਆ ਜੀ, ਤੇ ਕੱਦ ਕੁੱਦ ਵੀ ਚੰਗਾ ਵੈੜ ਦਾ ਹੋਊਗੀ ਵੀ ਬਿਲਕੁਲ ਦੂਜੇ ਸੂਏ।
ਬਾਕੀ ਇਹ ਹਾਲੇ ਜੀ ਲਾਉਣ ਨਹੀਂ ਦਈ, ਉੱਨੀ ਇੱਕੀ ਦਾ ਫਰਕ ਹੋਰ ਵੀ ਪਾ ਸਕਦੀ ਹਲੇ, ਉੱਨੀ ਇੱਕੀ ਦਾ ਫਰਕ ਮੈਂ ਪਾ ਵੀ ਸਕਦੀ ਹਲੇ, ਡਿੱਗੀ ਜਾਂਦੀ ਹੈ ਨਾ।
ਹਾਂ ਹਾਂ ਹਾਂ
ਜਦੋਂ ਜੀ ਲਾ ਲਿਆ ਤੇ ਫਿਰ ਦੁੱਧ ਫੇਰ ਕਰ ਜੂ ਉਹਨਾਂ ਹੀ।
ਠੀਕ ਆ
ਹਾਂ, ਦੁੱਧ ਤੇ ਨੌ ਦਸ ਕਿਲੋ ਹੈਗਾ ਇਹਦੇ, ਪਰ ਹੁਣ ਘਟੀ ਆ।
ਠੀਕ ਆ ਠੀਕ ਆ ਠੀਕ ਆ।
ਹਾਂ
ਤੇ ਅੱਗੇ ਆਪਣੇ ਕੋਲ ਜਿਹੜੀ ਆ ਇੱਕ ਕ੍ਰੋਸ ਵੱਛੀ ਆ ਖੜੀ ਆ।
ਹਾਂ, ਇਹ ਵੀ ਪਹਿਲਣ ਆ, ਇਹ ਥੱਲੇ ਦੁੱਧ ਚਾਰ ਕਿਲੋ ਹੀ ਹੋਊ।
ਹਾਂ ਹਾਂ ਚਾਰ ਕਿਲੋ ਆ।
ਹਾਂ ਵੇ ਹੈਗੀ ਠੰਡੀ ਸੀਲ ਬੜੀ ਆ, ਥਣ ਥੁਣ ਚੰਗਾ ਵਾ।
ਠੀਕ ਆ ਠੀਕ ਆ। ਲਓ ਜੀ, ਚਾਰ ਕਿਲੋ ਦੁੱਧ
ਤੇ ਟੀਕਾ ਭਰਾਏ ਨੂੰ ਇਹਨੂੰ ਹੋ ਗਏ ਅੱਜ ਚਾਰ ਪੰਜ ਦਿਨ।
ਆ। ਏ ਆਈ ਹੋਈ ਨੂੰ ਟੀਕਾ ਲਵਾਇਆ ਸੀਗਾ, ਦੋ ਭਰਾ ਤੇ ਆ।
ਹਾਂ ਹਾਂ, ਟੀਕੇ ਭਰਾਏ ਦੋ ਭਰਾਏ ਆ, ਉਦਾਂ ਹੈਗੀ ਠੰਡੀ ਸੀਲ ਆ, ਏਦਾਂ ਹੀ ਬਹਿ ਹਾਂ, ਆ ਦੂਜਾ ਤਾਂ ਪਹਿਲਣ ਆ ਹੁਣ।
ਠੀਕ ਆ ਜੀ, ਚਾਰ ਕਿਲੋ ਦੁੱਧ ਆ ਵੱਛੀ ਹੈ ਪਲੂਣ ਕਾ ਦੂਜੇ ਵਾਸਤੇ ਬਣੂਗੀ ਜੇ ਨਿਕਲ ਆਈ ਨਾ। ਲਓ ਜੀ, ਪਹਿਲੇ ਸੂਬੇ ਆ, ਵੈਸੇ ਇਹਦੇ ਥੱਲੇ ਦੋਸਤੋ ਚਾਰ ਕਿਲੋ ਦੁੱਧ ਆ। ਬਾਕੀ ਹੈ ਠੰਡੀ ਧੀਰੀ ਆ, ਥੋੜਾ ਲਾਗਿਓਂ ਵਿਖਾ ਦਈਏ ਤੁਹਾਨੂੰ।
ਹਾਂ,
ਆ ਕਰੋ ਚੈੱਕ, ਆਹ ਦੇਖੋ।
ਏਦਾਂ ਹੀ ਚੋਣੀ ਆ, ਹਰਿਆ ਹਰਿਆ ਹੋ ਗਿਆ ਤੇ ਫਿਰ ਦੁੱਧ ਦੇਈਓ ਪੰਜ ਛੇ ਕਿਲੋ ਦੇਈਓ ਛੇ, ਹੁਣ ਚਾਰ ਕਿਲੋ ਹੋਊਗਾ।
ਠੀਕ ਆ ਠੀਕ ਆ ਜੀ। ਹਾਂ, ਸਵੇਰੇ ਚੋਲੀ ਆ ਸਵੇਰੇ।
ਹੈਂ, ਨਹੀਂ ਨਹੀਂ ਚੋਣ ਵਾਲੀਆਂ ਵਾ।
ਠੀਕ ਆ।
ਹਾਂ, ਚੋਣ ਵਾਲੀਆਂ।
ਲੈ ਕੁਲਦੀਪ, ਕੱਢ ਦੇ ਬਾਹਰ, ਇਹਨੂੰ ਤੋੜ ਕੇ ਵਿਖਾ ਦੇਣ। ਇਹ ਪਹਿਲਣ ਵੱਛੀ ਆ, ਠੀਕ ਆ ਜੀ, ਅਫਸਰਾਂ ਦੇ ਭਾਈ ਅੱਜ ਜਾਊਗੀ। ਜਿਵੇਂ ਕਿਸੇ ਭਰਾ ਨੇ ਚਲੋ ਛੋਟੀ ਮੋਟੀ ਵੱਛੀ ਖਰੀਦਣੀ ਹੁੰਦੀ ਆ, ਦੁੱਧ ਨੇ ਕਰਮ ਵਾਲੀ ਨੇ ਚਾਰ ਕਿਲੋ ਪੰਜ ਕਿਲੋ ਦਿੱਤੀ ਜਾਣਾ, ਚਲੋ ਕੋਈ ਹਰਿਆ ਹੋਇਆ ਪੱਠਾ ਪੈਂਦਾ ਗਿਆ।
ਆਹ
ਤੇ ਟੀਕਾ ਲਵਾਇਆ ਕੁਲਦੀਪ ਆਂਦਾ ਵੀ ਦੋ ਟੀਕੇ ਲਵਾਏ ਆ, ਠੀਕ ਆ ਜੀ, ਤੇ ਬਾਕੀ ਰਹਿ ਜਾਂਦੀ ਹੈ, ਚਲੋ ਉਹ ਵੀ ਕਿਸੇ ਭਰਾ ਦਾ ਲੱਕ ਕਿਸਮਤ।
ਟੀਕੇ ਜਾਂ ਲਵਾਏ ਆ ਤੇ ਜੇ ਇਹਦੇ ਖਲੋ ਜਾਂਦੀ ਫਿਰ ਤੇ।
ਆਹ ਦੇਖੋ।
ਬਾਕੀ ਠੰਡੀ ਸੀਲ ਭਾਵੇਂ ਭਾਵੇਂ ਇੱਥੇ ਹੀ ਬਹਿ ਜਾ, ਪਰਵਾਹ ਕੋਈ ਨਹੀਂ ਹੁੰਦਾ।
ਹਾਂ, ਨਹੀਂ ਉਦਾਂ ਕਰਮ ਵਾਲੀ ਇਹ ਨਹੀਂ ਵੀ ਕੋਈ ਛਟਾਕਲ ਜੇ।
ਹਾਂ ਨਾ,
ਲਓ ਜੀ, ਤੋਕੜ ਵੱਛੀ ਆ, ਠੀਕ ਆ, ਬਾਕੀ ਅੱਗੇ ਬਣੀ ਜ਼ਰੂਰ ਆ। ਉਹ ਵੇਰਵਾ ਚਲੋ ਜਿਵੇਂ ਜਿਵੇਂ ਕੋਈ ਡਿਟੇਲ ਮਿਲਦੀ ਆ, ਆਪਾਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਬਾਕੀ ਚਾਰੇ ਥਣ ਚਵਾਈ ਚੁਈ ਦੇ ਇੱਕ ਨੰਬਰ
ਇਹ ਜੋ ਤੈਨੂੰ ਪਤਾ ਨਵੇਂ ਨਵੇਂ ਥਾਂ ਤੇ ਆਉਂਦੀਆਂ, ਉਹਨਾਂ ਫਰਕ ਪਾਉਂਦੀਆਂ। ਹੁਣ ਕੱਲ ਹੀ ਆਈਆਂ, ਹੁਣ ਕੋ ਪਰਸੋਂ ਆਈਆਂ ਏ।
ਆ
ਹਾਂ, ਕਈ ਭੈਣ ਭਰਾ ਦਿੰਦੇ ਜਾ ਕੇ ਦੁੱਧ ਦਾ ਫਰਕ ਪਾਉਂਦੇ ਆ, ਜੇ ਨਵੇਂ ਥਾਂ ਤੇ ਆਉਂਦੀਆਂ ਉਦੋਂ ਪਾਉਂਦੀਆਂ ਪਾਉਂਦੀਆਂ ਆਪਣੇ ਤੋਂ ਆਣ ਕੇ ਵੀ ਗਾੜੀ ਜਾ ਕੇ ਵੀ ਥੋੜਾ ਬਹੁਤਾ।
ਬਿਲਕੁਲ। ਤੇ ਇਹਦਾ ਕੁਲਦੀਪ ਕੀ ਮੁੱਲ ਰੱਖਿਆ ਫਿਰ?
ਇਹ ਤੇਰਾਂ ਹਜ਼ਾਰ ਚ ਕਰਦੀ ਪਹੁੰਚ।
ਤੇਰਾਂ ਹਜ਼ਾਰ ਚ ਕੋਈ ਲੈਸ ਲੂਸ ਕਰਕੇ ਬਾਰਾਂ ਚ।
ਹਾਂ, ਤੇਰਾਂ ਚ ਪਹੁੰਚ, ਹਜ਼ਾਰ ਹੋਰ ਛੱਡ ਦਾਂਗੇ, ਬਾਰਾਂ ਚ ਕਰ ਦਾਂਗੇ। ਹਾਂ,
ਲਓ ਜੀ, ਬਾਰਾਂ ਹਜ਼ਾਰ ਦੇ ਵਿੱਚ ਇਹ ਪਹੁੰਚ ਹੋ ਜੂਗੀ, ਚਾਰ ਕਿਲੋ ਦੁੱਧ ਤੇ ਬਾਰਾਂ ਹਜ਼ਾਰ ਦੇ ਵਿੱਚ ਪਹੁੰਚ।
ਦੁੱਧ ਤੇ ਵਾਜੂਗੀ ਸੰਭਿਆ ਲੈ।
ਸੋ ਚਵਾਈ ਅਜੇ ਇਹਦੀ ਰੋਕੀ ਆ, ਠੀਕ ਆ ਜੀ, ਮਾਰਨਿੰਗ ਨੌ ਵਜੇ ਆਪਾਂ ਵੀਡੀਓ ਬਣਾ ਰਹੇ ਆ।
ਹਾਂ
ਚਵਾਈ ਕੁਲਦੀਪ ਨੂੰ ਕਿਹਾ ਸੀ ਵੀ ਚਲੋ ਮਾੜਾ ਮੋੜ ਜਿੰਨਾ ਕਿ ਚਲੋ ਵਿਖਾ ਲਾ, ਦੱਖ ਦੁੱਖ ਭਰਾਵਾਂ ਨੂੰ ਪਤਾ ਲੱਗ ਜਾਂਦਾ ਵੀ ਲੇਵੇ ਲੂਵੇ ਤੋਂ।
ਹਾਂਜੀ, ਬਾਕੀ ਚੋਣ ਚੂਣ ਇੱਕ ਨੰਬਰ, ਠੰਡੀ ਸੀਲ ਆ।
ਠੀਕ ਆ ਠੀਕ ਆ।
ਹਾਂ
ਅੱਗੇ ਨੈਕਸਟ ਆਪਣੇ ਕੋਲ ਆ ਗਈ ਵੱਛੀ ਸਾਹੀਵਾਲ ਕ੍ਰਾਸ।
ਹਾਂ,
ਤੇ ਇਹ ਵੱਛੀ ਕਿਵੇਂ ਆ, ਬਗੈਰ ਬੱਚਿਓਂ ਆ?
ਇਹ ਵੀ ਬੱਚੋਂ ਬਗੈਰ ਆ, ਠੰਡੀ ਠੁੰਡੀ ਇਹ ਵੀ ਬੜੀ ਆ।
ਠੀਕ ਆ ਜੀ। ਲਓ ਵੀ ਇਹ ਵੀ ਬਗੈਰ ਬੱਚਿਓਂ ਵੈੜ ਤੁਹਾਨੂੰ ਦਿਖਾ ਰਿਹਾ।
ਹਾਂ,
ਇਹਦੇ ਥੱਲੇ ਦੁੱਧ ਕਿਵੇਂ ਆ?
ਇਹਦੇ ਕੋਲ ਸੱਤ ਕਿਲੋ।
ਸੱਤ ਕਿਲੋ ਨੈਟ ਜਿਹੜਾ ਹੈ।
ਹਾਂ, ਇੱਕ ਮਹੀਨੇ ਦੀ ਬਣੀ ਹੈ ਵੀ।
ਲਓ ਵੀ ਇਹ ਵੀ ਮਹੀਨੇ ਦੀ ਗਾਂ ਬਣੀ ਸੌਰੀ ਆ, ਸੱਤ ਕਿਲੋ ਦੁੱਧ ਬਾਕੀ ਮਹੀਨੇ ਦੀ ਬਣੀ ਸੌਰੀ ਆ ਹੈ, ਇਹ ਵੀ ਹੈ ਪਹਿਲਣ ਕਾ ਦੂਜੇ ਵਾਸਤੇ ਹੋ ਗਈ ਆ।
ਹਾਂ, ਆ ਦੂਜੇ ਆਸੇ ਪਹਿਲਾਂ ਨੇ ਆ ਵੀ।
ਠੀਕ ਆ ਜੀ, ਮਿੱਲ ਮੁੱਲ ਚ ਵੀ ਹੈ ਮਿੱਠੀ ਆ।
ਆ ਜਾ। ਹਾਂ ਇਦਾਂ ਹੀ ਬਹਿ ਜਾ ਭਾਵੇਂ।
ਹੂੰ ਆਹ ਦੇਖੋ, ਠੀਕ ਆ ਜੀ, ਕ੍ਰੋਸ ਅੰਗ ਬਰੀਡ ਆ।
ਆ ਜਾ।
ਚਲੋ ਮਹੀਨੇ ਦੀ ਇਹ ਬਣੀ ਸੌਰੀ ਆ, ਕੋਈ ਨਿਕਲ ਤੇ ਪੂਰੇ ਸਾਰ ਹੈਗੇ ਆ ਵੀ ਚਲੋ ਨਿਕਲ ਵੀ ਆ ਸਕਦੀ ਆ।
ਆਵੇ ਠੰਡੀ ਇਦਾਂ ਹੀ ਬਹਿ ਜਾ ਭਾਵੇਂ।
ਹਾਂ
ਲੈ ਆ ਚੋਣ ਚੋਣ ਬੜੀ ਪੋਲੀ ਹੋਈ। ਆਵੇ ਲੈ ਲੈ।
ਠੀਕ ਆ, ਠੀਕ ਆ, ਵੀ ਉਹ ਕੋਈ ਲੱਤਾਂ ਛੜਾਂ ਵਾਲੀ ਗੱਲ ਨਹੀਂ ਹੈਗੀ ਕਿ ਚਲੋ।
ਨਾ ਨਾ ਤਾਂ ਕੋਈ ਨਹੀਂ, ਪੰਗੇ ਤੋਂ ਬਗੈਰ ਹੀ ਚੋਣੀ ਇਸ ਤਰ੍ਹਾਂ ਹੀ।
ਹਾਂ ਲਓ ਜੀ, ਠੀਕ ਆ, ਬਿਲਕੁਲ ਹੌਲਾ ਪੜਤਾ। ਚਲੋ ਕਿਸੇ ਭਰਾ ਨੇ ਚਾਹ ਪਾਣੀ ਦਾ ਡੰਗ ਸਾਰਨਾ, ਥੋੜੇ ਪੈਸੇ ਖਰਚ ਕਰਨੇ ਆ ਤਾਂ ਤੁਹਾਡੇ ਮਤਲਬ ਦਾ ਮਾਲ ਆ। ਇਹ ਕਿੰਨੇ ਦੀ ਦੇ ਦੇਂਗੇ ਅੱਜ ਕੁਲਦੀਪ?
ਇਹ ਵੀਹ ਹਜ਼ਾਰ ਦੀ ਪਹੁੰਚ ਕਰ ਦਈਏ।
ਵੀਹ ਹਜ਼ਾਰ ਦੀ ਕੋਈ ਹਾਂ ਨਾ।
ਹਾਂ ਵੇ ਠੰਡੀ ਸੀ ਬੜੀ ਆ। ਦੁੱਧ ਹਰਿਆ ਹਰਿਆ ਹੋ ਗਿਆ, ਦੁੱਧ ਅੱਠ ਕਿਲੋ ਦਈ ਜਾਣਾ ਨੇ ਵਧੀਆ।
ਹਾਂ ਲਓ ਜੀ, ਕਰੋ ਚੈੱਕ, ਠੀਕ ਆ।
ਹਾਂ
ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਦਿਖਾਈਆਂ ਨੇ ਸਾਰੇ ਭਰਾਵਾਂ ਨੂੰ। ਚੋਣ ਚਾਣ ਵੀ ਚੰਗੀ ਆ।
ਠੰਡੀ ਸੀਲ ਆ। ਹਾਂ
ਵੀਹ ਹਜ਼ਾਰ ਦੀ ਸੌ ਕਿਲੋਮੀਟਰ ਤੱਕ।
ਉੱਨੀ ਦੀ ਕਰ ਦਾਂਗੇ।
ਚਲੋ ਉੱਨੀ ਤੇ ਕਰਦੇ।
ਹਾਂ
ਲਓ ਜੀ, ਉੱਨੀ ਹਜ਼ਾਰ ਦੀ ਇਹ ਫਾਈਨਲ ਅੱਜ ਬੈਠ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਦੁੱਧ ਅੱਠ ਅੱਠ ਸੱਤ ਅੱਠ ਸੱਤ ਕਿਲੋ ਤੋਂ ਇਹਦੇ ਥੱਲੇ ਹਾਜ਼ਰ ਆ।
ਆ ਜਾ।
ਬਾਕੀ ਬਖਾਲਾ ਬਖੂਲਾ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ, ਬਿਲਕੁਲ ਚੌਰਸ ਲੇਵਾ।
ਹਾਂ ਸੱਤ ਕਿਲੋ ਹੋਊਗਾ, ਤੈਨੂੰ ਪਤਾ ਜੋ ਫਰਕ ਪਾਉਂਦੇ ਪਾਉਂਦੇ ਜੋ ਨਵੀਂ ਨਵੀਂ ਥਾਂ ਤੇ ਜਾਂਦੀ ਆ ਥੋੜਾ ਪਤਾ ਚੱਲ।
ਬਿਲਕੁਲ ਬਿਲਕੁਲ
ਹਾਂ
ਠੀਕ ਆ। ਅੱਗੇ ਕੁਲਦੀਪ ਨੈਕਸਟ ਆਪਣੇ ਕੋਲ ਇੱਕ ਇੱਧਰ ਝੋਟੀ ਆ ਗਈ ਆ।
ਆ ਦੂਜੇ ਨੂੰ ਸੂਈ ਆ।
ਅੱਛਾ ਜੀ, ਰਾਤੀ ਸੂਈ ਆ।
ਹਾਂ ਰਾਤ ਹੀ ਸੂਈ। ਹਾਂ ਬੱਚਾ ਕਟਾ।
ਕੀ ਬੱਚਾ ਮਗਰ ਦੇ? ਲਓ ਜੀ, ਮਗਰ ਕੱਟਾ, ਮੇਲ ਕਾਫ ਤੇ ਦੂਜਾ ਸੂਆ ਝੋਟੀ ਆ, ਬਰੀਕ ਪਤਲਾ ਫੇਸ, ਛੋਟਾ ਸਿੰਗ। ਸੋ ਲੇਵੇ ਦੀ ਆਹ ਕੁਆਲਿਟੀ ਆ, ਸੁੰਬਾ ਥਣ ਲੱਗਾ ਕਰਮ ਵਾਲੀ ਨੂੰ।
ਹਾਂ ਥਾਂ ਤੂੰ ਤੇ ਬੜਾ ਚੰਗਾ ਵਾ।
ਹਾਂ, ਪੱਧਰੀ ਪੁੱਧਰੀ ਬੜੀ ਆ।
ਬਾਕੀ ਆ ਇਹ ਤੇ ਜ਼ਖਮਾ ਮਾੜਾ ਜਿਹਾ ਹੋਇਆ ਜੋ ਨਾ ਧਾਰ ਟੇਢੀ ਆਉਂਦੀ ਆ।
ਅੱਛਾ ਅੱਛਾ
ਹਾਂ ਥੱਲੜਾ ਸਰੂ ਥੋੜਾ ਬੰਦ ਹੋ ਗਿਆ ਤੇ ਉੱਤੋਂ ਧਾਰ ਨਿਕਲਦੀ ਆ।
ਅੱਛਾ ਅੱਛਾ, ਉਹਦਾ ਵੀ ਭੂਰ ਛੱਟਾ ਨਹੀਂ ਹੈ, ਭੂਰ ਛੱਟਾ ਨਹੀਂ ਉਹਦਾ।
ਹਾਂ ਨਹੀਂ ਨਹੀਂ ਪੂਰ ਛਿਟਾ ਨਹੀਂ ਆ, ਧਾਰ ਬੰਨੇ ਦੀ ਆਉਂਦੀ ਆ।
ਹਾਂ, ਇੱਕ ਸਾਈਡ ਨੂੰ ਉਹਨੂੰ ਧਾਰਨ ਜਾਂਦੀ ਆ।
ਹਾਂ
ਚਲੋ ਉਹ ਆਪਾਂ ਵੇਰਵਾ ਪਾ ਦਿੱਤਾ, ਜਿੱਦਾਂ ਮਰਜ਼ੀ ਕੋਈ ਚੋਕੇ ਤਸੱਲੀ ਕਰੇ।
ਚੱਲ ਆਪਾਂ ਤੇ ਗੱਭਣ ਲਈ ਸੀ ਤੇ ਉਦੋਂ ਦੇ।
ਹਾਂ, ਇਹ ਰਾਤੀ ਸੂਈ ਕਿ ਅੱਜ?
ਨਹੀਂ ਨਹੀਂ ਰਾਤ ਸੂਈ ਆ ਬਾਰਾਂ ਵਜੇ।
ਲਓ ਜੀ, ਰਾਤੀ ਬਾਰਾਂ ਵਜੇ ਜੇਰ।
ਹਾਂ ਜੇਰ ਜੂਰ ਜੇਰ ਜੂਰ ਪਾਤੀ ਓਕੇ।
ਲਓ ਜੀ, ਜੇਰ ਪ੍ਰੋਪਰ ਪਾ ਦਿੱਤੀ ਇਹਨੇ, ਠੀਕ ਆ।
ਹਾਂ ਜੇਰ ਜੂਰ ਦੀ ਗਾਰੰਟੀ ਹੋਊਗੀ ਆਪਣੀ ਪਈ ਪਈ ਆ।
ਹਾਂ ਠੀਕ ਆ, ਸੋ ਜੇਰ ਪਾ ਦਿੱਤੀ ਹੈ ਕੁਲਦੀਪ ਦੇ ਫਾਰਮ ਤੇ ਇੱਥੇ ਆਈ ਹੈ, ਠੀਕ ਆ ਜੀ, ਇੱਥੇ ਜੇਰ ਜੂਰ ਪਾਈ ਇਹਨੇ।
ਹਾਂ ਇਹ ਨੂੰ ਕੱਟੇ ਚੱਲ
ਬਾਕੀ ਕੁਝ ਧਾਰਾਂ ਮਾਰ ਕੇ ਚਲੋ ਇਹਨਾਂ ਨੂੰ ਤਸੱਲੀ ਕੀਤੀ ਆ, ਜੋ ਡਿਟੇਲ ਇੱਕ ਨਾਰਮਲੀ ਗੱਲਬਾਤ ਉਹ ਸਾਰੇ ਭਰਾਵਾਂ ਨੂੰ ਦੱਸ ਹੀ ਦਿੱਤੀ ਆ।
ਨਿਚੋਇਆ ਦੋ ਕਿਲੋ ਬੋਲਾ ਨੂੰ ਨਾਲੇ ਕੱਟੇ ਨੂੰ ਪਿਆ।
ਠੀਕ ਆ, ਠੀਕ ਆ। ਆਹ ਦੇਖੋ
ਬਾਕੀ ਪਧਰਾਈ ਭਧਰੂਈ ਤੇ ਬੜੀ ਥਣ ਬੜਾ ਚੰਗਾ ਲੱਗਾ ਏ।
ਆ ਥੱਲੇ ਪੱਧਰ ਪੱਧਰ ਪੁੱਧਰ ਬਹੁਤ ਆ।
ਹਾਂ ਉਹ ਥਾਂ ਨੀ ਕੁੜੀ ਆ ਸਰੂ ਜਿਹੜਾ ਥੋੜਾ ਜਿਹਾ ਟੇਢਾ ਹੋ ਗਿਆ।
ਆਹ ਦੇਖੋ, ਠੀਕ ਆ, ਬਿਲਕੁਲ ਬਿਲਕੁਲ। ਸਰੂ ਜ਼ਰੂਰ ਟੇਢਾ ਹੈਗਾ, ਬਹਿਣੀ ਵਾਲੇ ਮਗਰਲੇ ਥਣ ਦੀ ਜੇ ਆਪਾਂ ਗੱਲ ਕਰਦੇ ਪਏ ਆ, ਉਹ ਸਰੂ ਟੇਢਾ।
ਹਾਂ
ਬਾਕੀ ਧਾਰ ਜਦੋਂ ਆਪਾਂ ਚਵਾਈ ਕਰਦੇ ਆ, ਉਹ ਇੱਕ ਸਾਈਡ ਨੂੰ ਧਾਰ ਜਾਂਦੀ ਆ, ਠੀਕ ਆ। ਬਾਕੀ ਭੂਰ ਛਿੱਟਾ ਨਹੀਂ ਹੈਗਾ ਹਨਾ, ਹੈ ਪੋਲੀ ਆ ਚੋਣ ਵੈਸੇ ਉਸੇ ਥਣ ਦੀ।
ਨਾ ਨਾ ਭੂਰ ਛਿਟਾ ਕੋਈ ਨਹੀਂ, ਚੋਣ ਚੂਣ ਪੋਲੀ ਆ।
ਅੱਛਾ
ਚੋਣ ਜੇ ਇਦਾਂ ਬਹਿਣ ਦਿੱਤਾ ਤੇ ਆਪਾਂ ਵੇਖ ਹੀ ਲੈਣੀ। ਚੱਲ ਗਾਂਹ ਨੀ।
ਇਸ ਤਰ੍ਹਾਂ ਨੇ ਬਹਿਣ ਨਹੀਂ ਦੇਣਾ ਇਕੱਠੇ ਤੋਂ ਬਗੈਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਕੁਲਦੀਪ, ਕੋਈ ਗੱਲ ਨਹੀਂ।
ਹਾਂ
ਬਾਕੀ ਬੱਚਾ ਲਾ ਕੇ ਕੋਈ ਵੀ ਭਰਾ ਦੀ ਤਸੱਲੀ ਕਰ ਲੇ।
ਹਾਂ ਹਾਂ ਜਿਸ ਤਰ੍ਹਾਂ ਮਰਜ਼ੀ ਆਵੇ ਤਸੱਲੀ ਕਰੇ। ਉਹ ਆਪਾਂ ਦੱਸਤਾ ਵੀ ਸਰੂ ਵਿੰਗਾ ਵਾ, ਥੋੜਾ ਥੱਲੜਾ ਬੰਦ ਹੋ ਗਿਆ ਤੇ ਜਿਹੜਾ ਸਾਈਡ ਤੋਂ
ਹਾਂ ਠੀਕ ਆ, ਓਕੇ।
ਹਾਂ
ਸੋ ਇਹ ਗੱਲਬਾਤ ਆ, ਠੀਕ ਆ ਜੀ। ਬਾਕੀ ਝੋਟੀ ਤਾਜੀ ਸੂਈ ਆ, ਰਾਤੀ ਜੇਰ ਜੂਰ ਪਾ ਦਿੱਤੀ ਇਹਨੇ ਬਿਲਕੁਲ। ਤੇ ਆਹ ਜਿਹੜਾ ਤੁਹਾਨੂੰ ਥਣ ਵਿਖਾ ਦਿੰਦੇ।
ਨਖੇਰ ਨਖੂੜ ਬਹੁਤ ਜ਼ਿਆਦਾ ਚੰਗਾ ਵਾ, ਥਾਣ ਵੀ ਬੜਾ।
ਹਾਂ, ਨਖੇੜ ਚੰਗਾ, ਗੈਪ ਸਪੇਸ ਤੁਹਾਡੇ ਸਾਹਮਣੇ ਆ, ਮੁੱਠੀਦਾਰੀ ਥਣ ਲੱਗਾ ਕਰਮ ਵਾਲੀ ਨੂੰ ਬਹੁਤ ਸੋਹਣਾ।
ਹਾਂ
ਓਕੇ ਕੁਲਦੀਪ, ਕੀ ਮੁੱਲ ਦੀ ਆ, ਕਿੰਨੇ ਦੀ ਦੇ ਰਹੇ ਆ?
ਇਹ ਪਝੱਤਰ ਦੀ ਪਹੁੰਚ ਕਰ ਦਈਏ, ਉਦਾਂ ਦੀ ਝੋਟੀ ਆਈ ਪਚਾਸੀ ਹਜ਼ਾਰ ਦੀ ਸੀ।
ਪਝੱਤਰ ਦੇ। ਹਾਂ ਹਾਂ, ਤੇ ਚਲੋ ਮਾੜੀ ਮੋਟ ਜਿਹੜੀ ਉਹ ਸਰੂ ਮਾੜਾ ਟੇਢੀ ਧਾਰਨਾ ਹੁੰਦੀ ਫਿਰ ਤਾਂ ਚਲੋ।
ਹਾਂ ਹਾਂ ਫਿਰ ਤੇ ਆਈ ਹੋਰ ਦੋ ਛੱਡ ਦਾਂ ਤਿਹੱਤਰ ਦੀ ਫਿਰ, ਤਿਹੱਤਰ ਦੀ।
ਹਾਂ, ਕਿੰਨੇ ਦੀ? ਤਿਹੱਤਰ ਦੀ।
ਹਾਂ ਤਿਹੱਤਰ ਦੀ ਪਹੁੰਚ।
ਲਓ ਜੀ, ਤਿਹੱਤਰ ਹਜ਼ਾਰ ਦੀ ਆ। ਮਗਰ ਇਹ ਕੱਟਾ ਹਨਾ, ਮੇਲ ਕਾਫ ਆ ਬੱਚਾ, ਕੱਟਾ ਮਗਰ ਆ ਗਿਆ।
ਹਾਂ ਕਟਾ ਮਗਰ।
ਲਓ ਜੀ, ਮਗਰ ਕੱਟਾ ਤੇ ਰਾਤ ਹੀ ਸੂਈ ਆ, ਜੇਰ ਜੂਰ ਪ੍ਰੋਪਰ ਪਾਤੀ ਆ। ਕਰੋ ਸੰਪਰਕ ਮੇਰੇ ਭਰਾ, ਠੀਕ ਆ ਜੀ। ਤਿਹੱਤਰ ਹਜ਼ਾਰ ਦੀ ਇਹ ਪਹੁੰਚ ਹੈਗੀ ਆ, ਠੀਕ ਆ।
ਹਾਂ ਪਹੁੰਚ ਪਹੁੰਚ। ਹਾਂ
ਬਾਕੀ ਕੋਈ ਵੀ ਫਾਰਮਰ ਵੀਰ, ਠੀਕ ਆ ਜੀ, ਖਰੀਦਣ ਤੋਂ ਪਹਿਲਾਂ ਸਾਈ ਬਿਆਨਾ ਕਰੋ, ਬੇਸ਼ੱਕ ਆਪਦੀ ਚਵਾਈ ਵੀਡੀਓ ਕਾਲ ਤੇ ਕਰਾ ਲਿਆ ਜੇ। ਹੁਣ ਥੋੜਾ ਜਿਹਾ ਸਮਾਂ ਵੀ ਘੱਟ ਆ, ਬਾਕੀ ਬੱਚਾ ਵੀ ਅਜੇ ਬਿਲਕੁਲ ਨਿਊ ਬੋਰਨ ਆ। ਬਾਕੀ ਬੱਚੇ ਨੂੰ ਚੜਦੀ ਚੁੜਦੀ ਪ੍ਰੋਪਰ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਲਾਗਿਓਂ ਵਿਖਾ ਦੇਣ।
ਨਾ ਨਾ ਬੱਚੇ ਤੇ ਪੂਰੀ ਆਪਾਂ ਚੋਈ ਸਵੇਰੇ ਦੋ ਦੋ ਕਿਲੋ ਤਾਈਓ ਆਪਾਂ ਦੱਸਿਆ।
ਤੇ ਦੋ ਕੁ ਕਿਲੋ ਤੜਕੇ ਧਾਰਾਂ ਕੱਢੀਆਂ ਨੇ।
ਹਾਂਜੀ
ਬਾਕੀ ਕੋਈ ਸੱਜਣਾ ਦੀ ਚੋ ਕੇ ਤਸੱਲੀ ਕਰ ਲੇ, ਠੀਕ ਆ। ਇੱਧਰ ਇੱਕ ਮੱਝ ਵਿਖਾ ਦਿੰਨੇ ਆ ਸੂਬਿਆਂ ਦੇ ਵਿੱਚ। ਇਹ ਕੁਲਦੀਪ ਕਿਵੇਂ ਆ?
ਤੇ ਜਾਸੂ ਆਊ।
ਲਓ ਜੀ, ਕੋਈ ਤੀਜਾ ਮੰਨੇ, ਬਾਕੀ ਹਰੇਕ ਭਰਾ ਦੀ ਸਮਝ ਵੇਖ ਲੈ, ਠੀਕ ਹੈ ਜੀ।
ਹਾਂ ਲੈ ਥੱਲੇ ਥੱਲੇ ਮੈਂ ਗਾਵਾਂ ਨੂੰ ਇਹਨੂੰ ਸੂਈ ਨੂੰ ਹੋ ਗਏ ਨਾ ਪੰਜ ਛੇ ਦਿਨ।
ਆਹ ਮਾਰੋ ਨਿਗਾਹ। ਇਹ ਅੱਜ ਕਿੰਨੇ ਦਿਨ ਦੇ ਹੋ ਗਏ ਸੂਈ ਨੂੰ? ਪੰਜ ਛੇ ਦਿਨ।
ਹਾਂ ਹਾਂ ਓਕੇ ਓਕੇ ਦਸ ਦੋ ਓਕੇ।
ਬਾਕੀ ਦੰਦ ਦੁੰਦ ਕੁਹਾੜਿਆ ਵਰਗੇ ਆ, ਠੀਕ ਆ। ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਬੱਚਾ ਮਗਰ ਇਹਦੇ, ਕੱਟਾ ਮਗਰ।
ਕਟਾ ਮਗਰ ਇਹਦੇ
ਇਹ ਕਿੰਨੇ ਕੁ ਦੁੱਧ ਤੇ ਆ ਗਈ?
ਇਹ ਕੋ ਦਸ ਕਿਲੋ ਦੁੱਧ ਹੋਊ।
ਦਸ ਕਿਲੋ।
ਹਾਂ
ਲਓ ਜੀ, ਦਸ ਕਿਲੋ ਦੁੱਧ, ਮਗਰ ਕੱਟਾ, ਮੇਲ ਕਾਫ ਆ ਬੱਚਾ।
ਕਟਾ ਤੇ ਕੁੜੀ ਆ ਟੇਢੀ ਕੱਟ ਵਾਲਾ। ਹਾਂ ਬੱਚਾ ਤੇ ਟੇਢੇ ਕੱਟ ਵਾਲਾ ਇਧਰ ਆ।
ਹਾਂ, ਨੀਲੀ ਰਾਵੀ ਦਾ ਕੱਟਾ ਆ ਗਿਆ ਮਗਰ।
ਹਾਂ
ਲਓ ਜੀ, ਨੀਲੀ ਰਾਵੀ ਦਾ ਮਗਰ ਕੱਟਾ। ਦੁੱਧ ਕਿੰਨਾ, ਛੇ ਕਿ ਸੱਤ?
ਦਸ ਕਿਲੋ ਦੁੱਧ ਹੈ ਦੇਖੋ।
ਦਸ ਕਿਲੋ ਵੇਖ ਲਾ।
ਹਾਂ ਨੌ ਕਿਲੋ ਦੀ ਗਰੰਟੀ ਹੋਊਗੀ ਦੀ। ਹਾਂ ਇੱਕ ਥਾਂ ਥੋੜਾ ਲੰਮਾ ਰਾਤ ਦੀ ਇਧਰਲਾ ਮੈਂ ਤਾਂ ਭਾਲ ਭੁੱਲ ਜੀ ਆ ਥੋੜੀ ਜਿਹੀ।
ਹਾਂ ਠੀਕ ਆ, ਹਾਂ ਹਾਂ ਠੀਕ ਆ, ਠੀਕ ਆ,
ਹਾਂ ਚੋਣ ਚੋਣ ਓਕੇ ਹੋਊ ਇੱਕ ਨੰਬਰ, ਚੋਣ ਪੋਲੀ ਪੋਲੀ ਬੜੀ ਆ
ਠੀਕ ਆ। ਬਧਾਰਾਂ ਦੀ ਕੋਈ ਬਾਤ ਘੱਟ ਨਹੀਂ, ਜਿਹੜਾ ਲੰਮਾ ਥਾਣਾ।
ਨਾ, ਧਾਰਾਂ ਦੀ ਨੀ ਬਾਤ ਕਰ।
ਠੀਕ ਠੀਕ ਆ।
ਹਾਂ ਉਹ ਹਾਂ ਉਹ ਲੰਮਾ ਰਾਤ ਦੀ ਥੋੜਾ ਉਧਰਲਾ
ਅਗਲਾ ਥਾਣਾ ਨਾ। ਹੂੰ
ਚੋਣ ਤੇ ਨਾ ਭਾਵੇਂ ਨਿਆਣਾ ਬਹਿ ਕੇ ਝੋਲੇ ਤੇ ਪਰਵਾਹ ਹੀ ਕੋਈ ਨਹੀਂ।
ਠੀਕ ਆ।
ਹੂੰ
ਲਓ ਜੀ, ਇਹ ਬਿਲਕੁਲ ਸਰੀਰਕ ਢਾਂਚਾ ਇਹਦਾ, ਛੇ ਸੱਤਾਂ ਕੁ ਦਿਨਾਂ ਦੀ ਸੂਈ ਆ, ਕੱਟਾ ਮਗਰ, ਦਸ ਕਿਲੋ ਦੁੱਧ, ਨੌ ਦੀ ਤਸੱਲੀ ਕੁਲਦੀਪ ਤਾਂ ਦੇਵਾਂਗੇ ਵੀ ਨੌ ਕਿਲੋ ਜਿਹੜਾ ਦੁੱਧ ਕੋਈ ਵੀ ਭਰਾ ਚੋ ਸਕਦਾ ਇੱਥੇ ਆਣ ਕੇ।
ਹਾਂ
ਬਰੀਕ ਪਤਲਾ ਪਿੰਡਾ, ਬਾਕੀ ਹਾਈਟ ਮੀਡੀਅਮ ਦੇ ਵਿੱਚ ਆ। ਸੂਬਿਆਂ ਦੇ ਵਿੱਚ ਵੀ ਤੁਹਾਨੂੰ ਡਿਟੇਲ ਦਿੱਤੀ ਆ। ਕੋਈ ਨੂੰ ਕਿਸੇ ਨੂੰ ਤੀਜੇ ਜਾਪਦੀ ਆ, ਕਿਸੇ ਭਰਾ ਨੂੰ ਚੌਥੇ ਜਾਪਦੀ ਆ, ਹਰੇਕ ਦੀ ਆਪੋ ਆਪਣੀ ਸਮਝ ਆ। ਚੋਣ ਸਾਰਿਆਂ ਬੰਨੋਂ ਪਰਫੈਕਟ ਆ, ਚੋਣ ਚੰਗੀ ਆ।
ਹੂੰ
ਆਹ ਦੇਖੋ, ਠੀਕ ਆ। ਥਣ ਇੱਧਰ ਤੁਹਾਨੂੰ ਵਿਖਾ ਦਿੰਦੇ ਆ ਬਹਿਣੀ ਵਾਲੇ ਪਾਸਿਓਂ, ਇੱਕ ਬਹਿਣੀ ਵਾਲੇ ਪਾਸਿਓਂ ਥਣ ਜ਼ਰੂਰ ਮਾੜਾ ਜਿਹਾ ਲੰਬਾਈ ਦੇ ਵਿੱਚ ਭਰਾ ਨੂੰ ਲੱਗੂਗਾ ਕਿਸੇ ਨੂੰ ਵੀ ਇੱਕ ਡੇਢ ਇੰਚ ਇੱਕ ਇੰਚ ਦਾ ਫਰਕ ਹੈਗਾ, ਪਰ ਧਾਰਾਂ ਦੇ ਵਿੱਚ ਕੋਈ ਫਰਕ ਨਹੀਂ।
ਹਾਂ ਲੰਮਾ ਥੋੜਾ ਥਣ। ਹਾਂ
ਵੀਰ ਦੱਸ ਰਿਹਾ ਵੀ ਧਾਰਾਂ ਦੇ ਵਿੱਚ, ਚੋਣ ਚਾਣ ਦੇ ਵਿੱਚ ਕੋਈ ਫਰਕ ਨਹੀਂਗਾ। ਲੈ ਵੀ ਕੁਲਦੀਪ, ਕੀ ਡਿਮਾਂਡ ਰਹੂਗੀ, ਦੇ ਦਾਂਗੇ ਕਿੰਨੇ ਦੀ?
ਇਹ ਬਿਆਸੀ ਚ ਪਹੁੰਚ ਕਰ ਦਾਂਗੇ।
ਬਿਆਸੀ ਹਜ਼ਾਰ ਚ।
ਹਾਂ, ਹੋਰ ਹਜ਼ਾਰ ਛੱਡ ਦਾਂ, ਇਕਿਆਸੀ ਚ ਕਰ ਦਾਂਗੇ।
ਠੀਕ ਹੈ ਭਰਾ। ਲਓ ਜੀ, ਇਕਿਆਸੀ ਹਜ਼ਾਰ ਦੇ ਵਿੱਚ
ਦੁੱਧ ਦਸਾਂ ਤੋਂ ਬਾਹਰ ਹੀ ਕੱਢੂਗੀ।
ਇਕਿਆਸੀ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੀਕ।
ਹਾਂ,
ਸੋ ਇਹ ਮੱਝਾਂ ਦੋ ਜਿਹੜੀਆਂ ਤੇ ਇੱਧਰ ਤੁਹਾਨੂੰ ਆਪਾਂ ਦੋ ਤੋਂ ਤਿੰਨ ਨਗ ਵਹਿੜਾ ਦਿਖਾਈਆਂ। ਇੱਕ ਬਾਹਰ ਵਹਿੜਾ, ਇਹ ਜਿਹੜੀ ਤੁਹਾਨੂੰ ਵਿਖਾ ਦਿੰਦੇ ਆ ਗੱਬਣ ਵਹਿੜਾ ਜਰਸੀ ਕ੍ਰੋਸ ਅੰਗ ਦੇ ਵਿੱਚ।
ਜਰਸੀ ਦੇ ਸਾਹੀਵਾਲ ਚ।
ਇਹ ਕੁਲਦੀਪ ਆਪਣੇ ਕੋਲ ਗੱਬਣ ਵਹਿੜਾ, ਸੂਆ ਕਿਵੇਂ ਆ ਵਹਿੜ ਦਾ?
ਸੂਆ ਦੂਜਾ ਲਾ ਲੇ ਭਾਵੇਂ ਕੋਈ ਤੀਜਾ ਲਾ ਲੇ।
ਠੀਕ ਆ ਬਈ।
ਹਾਂ, ਆਹ ਢਿੱਲਾ ਢੁੱਲਾਂ ਬੜੀਆਂ ਲੈ ਲੈ।
ਹਾਂ, ਨਹੀਂ ਬਣੂ ਬਣੂਗੀ ਚੰਗੀ ਵਹਿੜ ਥੱਲਿਓ।
ਹਾਂ, ਬਣੂ ਚੰਗੀ ਹੈ ਤਾਂ।
ਹਾਂ, ਲੈਂਦੀ ਆ ਦਸ ਬਾਰਾਂ ਦਿਨਾਂ ਲਈ।
ਆ ਦਸ ਬਾਰਾਂ ਦਿਨ ਲੈ ਹੀ ਜਾਣੇ, ਪੰਦਰਾਂ ਵੀ ਖੜ ਸਕਦੀ ਆ।
ਸੂਆ ਦੂਜਾ ਹੀ ਆ।
ਆ ਦੂਜਾ ਲਾ ਲੇ ਭਾਵੇਂ ਕੋਈ ਤੀਜਾ ਲਾ ਲੇ, ਘਰ ਵਾਲੇ ਦੂਜਾ ਹੀ ਜਾਂਦੇ ਇਹ ਤਾਂ।
ਠੀਕ ਆ, ਠੀਕ ਆ। ਲਓ ਜੀ, ਸੂਆ ਕੋਈ ਦੂਜਾ ਕੋਈ ਤੀਜਾ ਆਪਦੀ ਸਮਝ ਵੇਖ ਲਿਆ ਜੇ। ਬਾਕੀ ਪੂਰੀ ਗੋਲ ਢੋਲ ਵਰਗੀ ਆ, ਠੀਕ ਆ ਜੀ। ਹਾਈਟ ਮੀਡੀਅਮ, ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ।
ਹਾਂ,
ਚਾਰੇ ਥਣ, ਦਿਨ ਸਮਾਂ ਦਸ ਤੋਂ ਬਾਰਾਂ ਕੁ ਦਿਨ ਤੇ ਬਾਕੀ ਆ ਸੌਣ ਦੇ।
ਆ ਇੰਨੇ ਦਿਨ ਖੜੂਗੀ
ਆ ਮਾਰੋ ਨਿਗਾ, ਪਰ ਉਹਨੂੰ ਤੋਰ ਦੇ ਮਾੜੀ ਜੀ, ਹੈ ਨੂੰ ਤੋਰ ਦੇ। ਠੀਕ ਆ। ਸੋ ਚਾਰੇ ਥਾਣਾ ਕੋਈ ਫੋੜ ਛਾਂਗ ਨਹੀਂ ਗੀ, ਮਤਲਬ ਕੋਈ ਵਾਧੂ ਘਟੂ ਨਾਲ ਬੱਚੀ ਕੋਈ ਐਕਸਟਰਾ ਥਣ ਥੁਣ ਨਹੀਂ ਲੱਗਾਗਾ, ਠੀਕ ਆ।
ਤੇ ਪੁੱਤ ਨੂੰ ਵੀ ਓਕੇ ਹੋਊਗੀ, ਭਾਵੇਂ ਕੋਈ ਇਤਨਾ ਮੰਗਾ ਲੇ ਆਪਦੀ ਉੱਥੇ ਘਰੇ ਜਾ ਕੇ ਤਿੱਪ ਲੇ।
ਠੀਕ ਆ ਜੀ।
ਹਾਂ
ਸੋ ਤਿੱਪਣ ਦੀ ਗਰੰਟੀ ਤਸੱਲੀ ਆ, ਕੋਈ ਭਰਾ ਘਰੇ ਲਿਜਾ ਕੇ ਤਪਾ ਕੇ ਬਾਅਦ ਵਿੱਚ ਵੀ ਪੈਸੇ ਪੇਮੈਂਟ ਕਰ ਸਕਦਾ, ਪਿੱਛੇ ਭਾਰ ਦੀ ਵੀ ਕੋਈ ਮੁਸ਼ਕਲ ਨਹੀਂ, ਠੀਕ ਆ ਜੀ।
ਹਾਂ,
ਚਲੋ ਜਿੰਨੇ ਇੱਥੇ ਆਣ ਕੇ ਤਸੱਲੀ ਕਰਕੇ ਲੈ ਜਾਣੀ ਆ, ਉਹਦੀ ਕੋਈ ਗੱਲਬਾਤ ਨਹੀਂ, ਉਹਦੀ ਤਸੱਲੀ ਕਰੇ ਭਰਾ ਆਪਣਾ। ਇਹਦਾ ਕੁਲਦੀਪ ਮੁੱਲ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਪੈਂਤੀ ਦੀ ਪਹੁੰਚ ਕਰਾਂਗੇ।
ਪੈਂਤੀ ਹਜ਼ਾਰ ਚ।
ਹਾਂ,
ਲਓ ਜੀ, ਇਹ ਪੈਂਤੀ ਹਜ਼ਾਰ ਦੇ ਵਿੱਚ ਫਾਈਨਲ ਮਿਲ ਜੂਗੀ। ਚਲੋ ਆਵਾਂ ਧਾਵਾਂ ਤੇ ਆਈ ਜਦੋਂ ਕੋਈ ਸੂਸ ਵਾ ਕੇ ਕੋਈ ਦੋ ਰੁਪਈਏ ਜਲ ਪਾਣੀ ਵੀ ਦੇ ਦੂ।
ਦੁੱਧ ਤੇ ਤਾਂ ਬਾਰਾਂ ਕਿਲੋ ਭਰਾਈ ਜਾਊਗੀ, ਇਹ ਤੋਂ ਘੱਟ ਗਿਆ ਤੂੰ।
ਆਹ ਪੈਂਤੀ ਹਜ਼ਾਰ ਦੇ ਕਰ ਕੁਰ ਕੇ ਦੇ ਦੇ, ਲੈਸ ਹੁੰਦਾ ਚੌਂਤੀ ਹਜ਼ਾਰ ਦੀ।
ਹਾਂ, ਹੋਰ ਯਾਰ ਛੱਡਦਾ, ਚੌਂਤੀ ਦੀ ਕਰਦਾ। ਹਾਂ, ਚੌਂਤੀ ਦੀ ਕਰਦਾ।
ਲਓ ਵੀ ਚੌਂਤੀ ਹਜ਼ਾਰ ਦੀ ਪਹੁੰਚ ਵੀ ਹੈਗੀ ਨਾ।
ਹਾਂ, ਪਹੁੰਚ ਵਿੱਚ ਹੀ।
ਲਓ ਜੀ, ਚੌਂਤੀ ਹਜ਼ਾਰ ਦੀ ਇਹ ਫਾਈਨਲ ਮਿਲ ਜੂਗੀ। ਆ ਨਾ ਚਲੋ ਕੋਈ ਦਸ ਦਿਨ ਸਾਂਭਣੀ ਪੈਣੀ ਆ, ਦਸ ਪੰਦਰਾਂ ਦਿਨ ਵੈੜ ਬਣ ਚੰਗੀ ਜਾਊਗੀ ਥੱਲਿਓਂ।
ਹੂੰ, ਆ ਦਸ ਕੁ ਦਿਨ ਬਣੂ ਚੰਗੀ। ਹਾਂ
ਬਾਕੀ ਉਤੋਂ ਪਿੰਡੇ ਪੁੰਡੇ ਦੀ ਵੀ ਕਰਮ ਵਾਲੀ ਸਾਫ ਸੁਥਰੀ ਆ, ਲੇਵਾ ਵੀ ਬਿਲਕੁਲ ਤੁਹਾਨੂੰ ਦਿਖਾਤਾ ਸਾਫ ਆ। ਅੱਗੋਂ ਸਟਾਰਟਿੰਗ ਇਹਨੇ ਤੁਹਾਨੂੰ ਤੋਂ ਹੀ ਕਰਨੀ ਆ, ਪਿੱਛੇ ਪੂਰਾ ਲੇਵਾ ਭਰੂਗੀ। ਤੇ ਇਹ ਅੱਜ ਸਿਰਫ ਚੌਂਤੀ ਹਜ਼ਾਰ ਦੀ ਆਪਣੇ ਭਰਾਵਾਂ ਨੂੰ ਮਿਲ ਜੂਗੀ, ਠੀਕ ਆ ਜੀ। ਚਾਰੂ ਚੂਰੂ ਪੂਰੀ ਆ ਹਨਾ, ਹਨਾ ਕੁਲਦੀਪ? ਮੈਂ ਚਾਰੂ ਚੂਰੂ ਪੂਰੀ ਹੈ
ਹਾਂਜੀ, ਪੂਰੀ ਪੂਰੀ ਆ, ਤੂੜੀ ਖਾਂਦੀ ਆ ਹੁਣ, ਹਰਿਆ ਤੇ ਨਹੀਂ।
ਹੈ ਕੋਈ ਸੈਲ ਸੁਲ ਚਾਰ ਚੂਰ ਵੀ ਲੈ ਕੇ ਪਾ ਦਈਏ।
ਮੈਂ ਚਾਰ ਨਹੀਂ ਆਵੇ, ਚੋਕਰ ਹੈਗਾ ਪਾਈ ਜਾਈਦਾ ਨਾ।
ਅੱਛਾ ਠੀਕ ਹੈ ਭਰਾ।
ਹੂੰ, ਤੂੜੀ ਵਧੀਆ।
ਲਓ ਵੀ ਇਹ ਅੱਜ ਦੋ ਸੌ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, ਹੌਲੇ ਪੜਤੇ ਆ, ਜਾਇਜ਼ ਰੇਟ ਆ। ਛੇ ਤਕਰੀਬਨ ਜੇ ਨਗਾਂ ਦੀ ਗੱਲ ਕਰੀਏ ਤੇ ਕੋਈ ਛੇ ਕੁ ਨਾਗ ਨੇ, ਠੀਕ ਆ ਜੀ। ਦੋ ਮੱਝਾਂ ਦਿਖਾਈਆਂ ਨੇ ਸੂਈਆਂ ਤਾਜ਼ੀਆਂ, ਤੇ ਦੋ ਤੋਕੜ ਵਹਿੜਾਂ, ਇੱਕ ਬਗੈਰ ਬੱਚਿਓਂ ਤੇ ਇੱਕ ਸੱਜਰ ਤਿਆਰੀ ਵਾਲੀ ਆ। ਸੋ ਇਹ ਨਾਗ ਨੇ। ਕੁਲਦੀਪ ਇੱਕ ਨੰਬਰ ਕਰ ਦਈਏ ਸਾਂਝੇ।
ਨੰਬਰ ਆਪਣਾ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਪਿਛਲੀ ਵਾਰੀ ਮਾਲ ਵੇਚ ਲਿਆ ਸੀ ਪਹਿਲੀਆਂ ਸੀ।
ਹਾਂ, ਵੇਖ ਗਿਆ ਸਾਰਾ ਹੀ।
ਚਲੋ ਬਾਕੀ ਮਾਲ ਰੇਟ ਜਾਇਜ਼ ਆ ਹਨਾ।
ਨਹੀਂ, ਮਾਲ ਤਾਂ ਹੁਣ ਵੀ ਆਪਣਾ ਉੜਦੀਆਂ ਵਾਲਾ ਹੀ ਕੰਮ ਹੈ ਸਾਰਾ।
ਹਾਂ ਠੀਕ ਹੈ ਭਰਾ।
ਹਾਂ।
ਲਓ ਵੀ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲ ਰਿਹਾ, ਬੁਰਜ ਨੱਥੂ ਕੇ ਵਿਜ਼ਿਟ ਕਰ ਲਿਓ। ਪੱਟੀ ਪੰਜ ਕਿਲੋਮੀਟਰ, ਸਰਹਾਲੀ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।